ਵਿਰਾਸਤੀ ਸ਼ਹਿਰ ਕਪੂਰਥਲਾ ਨੂੰ ਰਾਜਿਆਂ ਅਤੇ ਮਹਾਰਾਜਿਆਂ ਦਾ ਸ਼ਹਿਰ ਕਿਹਾ ਜਾਂਦਾ ਹੈ, ਪਰ ਇੱਥੋਂ ਦਾ ਸਿਵਲ ਹਸਪਤਾਲ ਹਮੇਸ਼ਾ ਸੁਰੱਖਿਆ ਘੇਰੇ ਵਿੱਚ ਰਹਿੰਦਾ ਹੈ। ਸਭ ਤੋਂ ਪਹਿਲਾਂ ਲੋਕਾਂ ਨੇ ਇਸ ਨੂੰ ਰੈਫਰਲ ਸੈਂਟਰ ਦਾ ਸਥਾਈ ਨਾਮ ਦਿੱਤਾ ਹੈ। ਸਿਵਲ ਹਸਪਤਾਲ ਦੀਆਂ ਸਿਹਤ ਸਹੂਲਤਾਂ ਅਤੇ ਕੜਾਕੇ ਦੀ ਗਰਮੀ ਵਿੱਚ ਮਰੀਜ਼ਾਂ ਬਾਰੇ ਗੱਲ ਕਰਦਿਆਂ ਸੀਨੀਅਰ ਕਾਂਗਰਸੀ ਆਗੂ ਕੁਲਦੀਪ ਸਿੰਘ ਕਹਿੰਦੇ ਨੇ ਕਿ ਜਿਹੜੇ ਮਰੀਜ਼ ਦਾਖਲ ਨੇ, ਉਹ 3-4 ਦਿਨਾਂ ਤੋਂ ਉੱਥੇ ਨੇ, ਪਰ ਕੋਈ ਵੀ ਡਾਕਟਰ ਉਹਨਾਂ ਦੀ ਸਿਹਤ ਦੀ ਜਾਂਚ ਦੀ ਪੜਤਾਲ ਨਹੀਂ ਕਰਨ ਆਇਆ। ਤੁਹਾਨੂੰ ਖੁਦ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ। ਦੂਜਾ, ਤੇਜ਼ ਗਰਮੀ ਦੇ ਮੱਦੇਨਜ਼ਰ ਹਸਪਤਾਲ ਦੇ ਵਾਰਡ ਵਿੱਚ ਏਸੀ ਲਗਾਏ ਗਏ ਨੇ, ਪਰ ਉਹਨਾਂ ਦੇ ਸਿਰਫ ਨਾਮ ਦੇ ਹੀ ਲਗਾਏ ਗਏ ਨੇ, ਕਿਉਂਕਿ ਉਹਨਾਂ ਦੇ ਏਸੀ 16 ਡਿਗਰੀ ਤਾਪਮਾਨ ਤੇ ਵੀ ਪੱਖੇ ਵਾਂਗ ਗਰਮ ਹਵਾ ਮਾਰਦੇ ਨੇ। ਇਸ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਜੀਤ ਕੌਰ ਹੈ ਜੀ।
ਹਾਂਜੀ, ਤਾਂ ਜਿਹੜੇ ਤੁਹਾਡੇ ਕਮਰੇ ਦੇ ਵਿੱਚ ਕੋਈ ਏਸੀ ਜਾਂ ਪੱਖੇ ਚੱਲਦੇ ਆ? ਚੱਲਦੇ ਆ ਕਿ ਠੰਡੀ ਹਵਾ ਦੇ ਰਹੇ ਕਿ ਗਰਮ ਹਵਾ ਦੇ ਰਹੇ ਆ?
ਸਹੀ ਆਣ ਡਿਆ ਸਾਰਾ ਕੁਝ।
ਦੇਈ ਜਾ ਰਹੇ ਆ?
ਹਾਂ, ਹਾਂਜੀ।
ਇਹ ਤੁਹਾਨੂੰ ਲੱਗਦਾ ਕਿ ਸਰਕਾਰ ਦੇ ਇਹ ਮੈਡੀਕਲ ਹੱਬ ਬਣਨ ਦੇ, ਪੂਰੇ ਕਪੂਰਥਲੇ ਨੂੰ ਮੈਡੀਕਲ ਹੱਬ ਬਣਾਇਆ ਪਿਆ ਵਾ ਇਹਨਾਂ ਨੇ?
ਅੱਛਾ ਜੀ।
ਸਿਵਲ ਹਸਪੀਟਲ ਨੂੰ ਲੱਗਦਾ ਤੁਹਾਨੂੰ ਫੈਸਿਲਿਟੀ ਮਿਲਦੀ ਪਈ ਆ?
ਹਾਂ, ਸਾਰਾ ਕੁਝ ਸਹੀ ਹੈ ਜੀ।
ਰੋਟੀ ਵਧੀਆ ਮਿਲਦੀ ਖਾਣ ਨੂੰ ਇੱਥੇ?
ਹਾਂ।
ਕਿੱਥੋਂ ਆਉਂਦੀ? ਘਰੋਂ ਲਿਆਉਂਦੇ ਕਿ ਗੁਰਦੁਆਰੇ ਆਉਂਦੀ, ਮੰਦਰੋਂ ਆਉਂਦੀ?
ਅਜੇ ਤਾਂ ਅਜੇ ਮੁੰਡਾ ਕੱਲ੍ਹ ਹੀ ਦਾਖਲ ਕਰਾਇਆ ਮੁੰਡਾ।
ਕੱਲ੍ਹ ਕਰਾਇਆ ਵਾ।
ਆਹੋ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਕੌਰ।
ਹਾਂਜੀ,
ਮੇਰੇ ਹਸਬੈਂਡ ਹੈ।
ਕੀ ਗੱਲ ਕੀ ਹੋਈ ਹੈ?
ਬੁਖਾਰ ਚੜਿਆ ਸੀ।
ਆ ਤੁਹਾਡੇ ਕਮਰੇ ਦਾ ਏਸੀ ਚੱਲਦਾ?
ਹਾਂਜੀ ਸਰ।
ਕੋਈ ਹਵਾ ਆ ਰਹੀ ਠੰਡੀ?
ਮਾੜੀ ਮੋਟੀ।
ਕੋਈ ਡਾਕਟਰ ਕੇਅਰ ਕਰਦਾ ਆ ਕੇ?
ਨਹੀਂ।
ਨਹੀਂ ਕਰਦਾ?
ਕਰਦੇ, ਕਰਦੇ।
ਮਤਲਬ ਕਿ ਕੋਈ ਫੈਸਿਲਿਟੀ ਮਿਲ ਰਹੀ ਤੁਹਾਨੂੰ ਕੋਈ ਇੱਥੇ?
ਹਾਂਜੀ, ਹਾਂਜੀ।
ਕਿੱਦਾਂ ਦੀ ਫੈਸਿਲਿਟੀ ਮਿਲ ਰਹੀ ਹੈ? ਏਸੀ ਤਾਂ ਤੁਹਾਡਾ ਚੱਲਦਾ ਨਹੀਂ ਪਿਆ ਤੇ ਗਰਮ ਹਵਾ ਦੀ ਫੈਸਿਲਿਟੀ ਮਿਲਦੀ ਪਈ ਹੈ?
ਚਲੋ, ਪੱਖੇ ਦੀ ਤਾਂ ਹੈਗੀ ਆ।
ਕੀ ਨਾਮ ਹੈ ਜੀ ਤੁਹਾਡਾ? ਹਾਂਜੀ ਮਨਜੀਤ ਜੀ, ਅੱਜ ਕੌਣ ਦਾਖਲ ਹੈ ਤੁਹਾਡਾ ਇੱਥੇ?
ਮੇਰੀ ਬੇਟੀ।
ਅੱਛਾ, ਤਾਂ ਤੁਹਾਡੇ ਕਮਰੇ 'ਚ ਏਸੀ ਲੱਗਾ ਪਿਆ ਵਾ, ਕਹਿ ਲਓ ਕਿ ਚੱਲਦਾ ਪਿਆ ਵਾ?
ਨਹੀਂ ਸਰ।
ਇੰਨੀ ਗਰਮੀ ਆ ਤਾਂ ਕਿਸ ਤਰੀਕੇ ਨਾਲ ਤੁਸੀਂ ਸਰਕਾਰੀ ਹਸਪੀਟਲ ਦੇ ਵਿੱਚ ਕਹਿ ਲਓ ਕਿ ਬੱਚੇ ਦਾ ਇਲਾਜ ਕਰਾ ਰਹੇ ਆ?
ਭਾਈ, ਕਰਵਾਉਣਾ ਪੈਣਾ ਹੀ, ਗਰੀਬਾਂ ਦਾ ਤੁਹਾਨੂੰ ਪਤਾ ਹੀ ਆ।
ਤੁਹਾਨੂੰ ਕੋਈ ਹੋਰ ਕੋਈ ਡਾਕਟਰ ਕੋਈ ਟਾਈਮ ਟੂ ਟਾਈਮ ਆਉਂਦਾ ਵਾ?
ਹਾਂਜੀ, ਹਰ ਚੀਜ਼ ਸਾਰਾ ਆਉਂਦੇ ਆ।
ਬਾਕੀ
ਟ੍ਰੀਟਮੈਂਟ ਉਹ ਵੀ ਕਰਦੇ ਆ।
ਫੈਸਿਲਿਟੀ ਦੇ ਨਾਮ ਤੇ ਤੁਹਾਨੂੰ ਜ਼ੀਰੋ ਹੀ ਆ ਫੈਸਿਲਿਟੀ ਤਾਂ ਕਹਿ ਲਓ, ਕੋਈ ਠੰਡੀ ਹਵਾ ਨਹੀਂ ਗਰਮੀ ਦੇ ਵਿੱਚ ਬੱਚਿਆਂ ਨੂੰ ਲੈ ਕੇ।
ਜੇ ਗੱਲ ਕਰੀਏ, ਤੁਸੀਂ ਵੀ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਹੋ, ਤੇ ਜੇ ਆਪਾਂ ਕਪੂਰਥਲਾ ਦੇ ਸਿਵਲ ਹਸਪੀਟਲ ਦੀ ਗੱਲ ਕਰੀਏ, ਜਿੱਥੇ ਕਿ ਸਰਕਾਰ ਦਾਅਵੇ ਕਰਦੀ ਕਿ ਕਪੂਰਥਲਾ ਨੂੰ ਮੈਡੀਕਲ ਹੱਬ ਬਣਾਉਣਾ, ਤਾਂ ਉੱਥੇ ਸਿਵਲ ਹਸਪੀਟਲ ਦੀ ਇਹ ਕਹਿ ਲਓ ਕਿ ਫੈਸਿਲਿਟੀਆਂ ਨੂੰ ਕਿੱਦਾਂ ਦੇਖਦੇ ਤੁਸੀਂ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਤੁਸੀਂ ਇਹੋ ਜਿਹੇ ਆਏ ਦਿਨ ਮੁੱਦੇ ਲੈ ਕੇ ਆਉਂਦੇ ਹੋ। ਸਰਕਾਰ ਤੇ ਦਾਅਵੇ ਕਰਦੀ ਕਿ ਸਾਡਾ ਜਿਹੜਾ ਸਰਕਾਰੀ ਹਸਪਤਾਲ ਨੂੰ ਇੱਕ ਮੈਡੀਕਲ ਹੱਬ ਬਣਾਇਆ ਜਾਵੇ, ਪਰ ਇਹ ਤੇ ਇੱਕ ਰੈਫਰ ਸੈਂਟਰ ਦੇ ਤੌਰ 'ਤੇ ਜਾਣਿਆ ਜਾਂਦਾ ਸਿਰਫ ਸਾਡਾ ਇਹ ਹਸਪੀਟਲ। ਨਾ ਤਾਂ ਇੱਥੇ ਸਿਰਫ ਕਾਗਜ਼ੀ ਪੱਤਰੀ ਇਹ ਸਾਰੇ ਨੇ ਦਾਅਵੇ ਕਰਦੇ ਆ ਕਿ ਸਾਡੇ ਸਾਰੇ ਫੈਸਿਲਿਟੀਆਂ ਸਭ ਕੁਛ ਹੈਗਾ, ਲੇਕਿਨ ਜਿਹੜੀ ਜ਼ਮੀਨੀ ਹਕੀਕਤ ਦੇ ਤੌਰ 'ਤੇ ਦੇਖੀਏ ਤਾਂ ਇਹ ਤੁਸੀਂ ਬਿਜਲੀ ਦਾ ਜਾਂ ਤੁਸੀਂ ਇੱਥੇ ਕੋਈ ਵੀ, ਅੱਜ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ ਕਿ ਅੱਜ ਤੋਂ 4 ਦਿਨ ਪਹਿਲਾਂ ਦੀ ਗੱਲ ਆ ਕਿ ਇੱਕ ਬੱਚਾ ਛੋਟਾ ਜਿਹੜਾ ਬਾਜੂ ਟੁੱਟ ਗਈ ਸੀਗੀ, ਉਹਨੂੰ ਹਸਪੀਟਲ ਲੈ ਗਏ। ਉੱਥੇ ਦੇਖੋ ਉਹਨਾਂ ਨੇ ਇਹ ਕਹਿ ਕੇ ਕਹਿ ਤਾ ਕਿ ਅਸੀਂ 3 ਦਿਨ ਤੱਕ ਇਹਦਾ ਇਲਾਜ ਨਹੀਂ ਕਰ ਸਕਦੇ, ਡਾਕਟਰ ਸਾਹਿਬ ਅਵੇਲੇਬਲ ਨਹੀਂ ਹੈਗੇ, ਸੋਮਵਾਰ ਆਉਣਗੇ ਤੇ ਫਿਰ ਕਰਨਗੇ ਇਲਾਜ। ਅਸੀਂ ਜਦੋਂ ਫਿਰ ਉਹਨਾਂ ਨੂੰ ਘਰਦਿਆਂ ਨੂੰ ਕੁਛ ਨਜ਼ਰ ਨਹੀਂ ਆਇਆ ਤਾਂ ਉਹਨਾਂ ਨੂੰ ਫਿਰ ਇੱਕ ਪ੍ਰਾਈਵੇਟ ਹਸਪੀਟਲ ਇਲਾਜ ਕਰਾਉਣਾ ਪਿਆ। ਤੇ ਤੁਸੀਂ ਆਪ ਜਾਣਦੇ ਹੋ ਕਿ ਹੁਣ ਇਹ ਜ਼ਮੀਨੀ ਹਕੀਕਤ ਇਹ ਹਸਪੀਟਲ ਕਿੱਥੇ ਖੜ੍ਹਾ ਵਾ।
ਫੈਸਿਲਿਟੀ ਦੀ ਗੱਲ ਕਰੀਏ, ਫੈਸਿਲਿਟੀਆਂ ਨੂੰ ਕਿੱਦਾਂ ਦੇਖਦੇ ਹੋ? ਜੇ ਕਿ ਦਾਅਵੇ ਤਾਂ ਇਹਨਾਂ ਦੇ ਬਹੁਤ ਵਾ, ਏਸੀ ਇਹਨਾਂ ਦੇ ਬੰਦ ਹੁੰਦੇ ਆ, ਪੱਖੇ ਇਹਨਾਂ ਦੇ ਨਹੀਂ ਚੱਲਦੇ, ਉੱਤੋਂ ਗਰਮੀ ਦਾ ਮੌਸਮ।
ਗਰਮੀਆਂ ਦੇ ਮੌਸਮ 'ਤੇ ਤੁਸੀਂ ਦੇਖ ਹੀ ਆਏ ਹੋ, ਤੁਸੀਂ ਉੱਥੇ ਸਾਰਾ ਕੁਛ ਉਹਨਾਂ ਦਾ ਜ਼ਮੀਨੀ ਤੌਰ 'ਤੇ ਜੋ ਵੀ ਅੱਜ ਮੁਆਇਨਾ ਕੀਤਾ ਵਾ, ਉਹ ਸਾਰਾ ਤੁਸੀਂ ਜਾਣਦੇ ਹੀ ਹੋ। ਮੈਂ ਤਾਂ ਇਹੀ ਬੇਨਤੀ ਕਰਾਂਗਾ, ਇਹਨੂੰ ਕਪੂਰਥਲਾ ਨਿਵਾਸੀਆਂ ਲਈ ਥੋੜ੍ਹੀ ਫੈਸਿਲਿਟੀਆਂ ਦਿੱਤੀਆਂ ਜਾਣ ਤਾਂ ਕਿ ਇਹ ਰੈਫਰ ਸੈਂਟਰ ਦੇ ਨਾਂ 'ਤੇ ਨਾ ਜਾਣਿਆ ਜਾਵੇ।
ਤਾਂ ਜੀ ਅਭੀ ਜੀ, ਕੱਲ੍ਹ ਸਾਡੀ ਟੀਮ ਵੱਲੋਂ ਸਿਵਲ ਹਸਪੀਟਲ ਦੇ ਵਾਰਡ ਦਾ ਦੌਰਾ ਕੀਤਾ ਗਿਆ। ਉੱਥੇ ਜਿਹੜੀ ਕਿ ਲੋਕਾਂ ਨੂੰ ਮੁੱਢਲੀਆਂ ਫੈਸਿਲਿਟੀ ਆ ਤੇ ਨਾ ਮਿਲਣ ਕਰਕੇ ਲੋਕ ਪਰੇਸ਼ਾਨ ਵਾ। ਇਸ ਸੰਬੰਧੀ ਸਰਕਾਰ ਦੇ ਦਾਅਵਿਆਂ ਨੂੰ, ਹੈਲਥ ਦੇ ਕਹਿ ਲਓ ਕਿ ਮੈਡੀਕਲ ਹੱਬ ਬਣਾਉਣ ਦੀਆਂ ਗੱਲਾਂ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਬਤੌਰ ਹਲਕਾ ਸੇਵਾਦਾਰ ਮੈਂ ਲੰਬੇ ਸਮੇਂ ਤੋਂ ਹਲਕੇ ਦੀ ਸੇਵਾਵਾਂ ਨਿਭਾ ਰਿਹਾ। ਸਮੇਂ-ਸਮੇਂ 'ਤੇ ਮੈਡੀਕਲ ਨਾਲ ਸੰਬੰਧਿਤ ਜਿਹੜੀਆਂ ਵੀ ਲੋਕਾਂ ਨੂੰ ਸਮੱਸਿਆਵਾਂ ਹੁੰਦੀਆਂ, ਉਹ ਮੈਂ ਸਿਵਲ ਹਸਪੀਟਲ ਕਪੂਰਥਲੇ ਜਾ ਕੇ ਲੋਕਾਂ ਦੀ ਕਚਹਿਰੀ 'ਚ ਲਿਆਉਂਦਾ। ਮੀਡੀਆ ਨੇ ਤੁਸੀਂ ਸਾਰਿਆਂ ਨੇ ਜਾ ਕੇ ਦੌਰਾ ਕੀਤਾ ਜਨਰਲ ਵਾਰਡ ਦਾ, ਬਹੁਤ ਚੰਗੀ ਗੱਲ ਆ, ਕਿਉਂਕਿ ਇਹਨਾਂ ਕੋਲ ਹਮੇਸ਼ਾ ਬਹਾਨਾ ਹੁੰਦਾ ਕਿ ਜਿਹੜਾ ਮੀਡੀਆ ਵਾ ਉਹ ਇੱਥੇ ਆ ਸਕਦਾ ਵਾ, ਮੀਡੀਆ ਵਾ ਇੱਥੇ ਆ ਸਕਦਾ। ਜਿਸ ਚੀਜ਼ ਤੋਂ ਇਹ ਬਚਦੇ ਰਹੇ ਆ, ਕਿਉਂਕਿ ਬਹੁਤ ਸਾਰੇ ਇਹਨਾਂ ਨੈਕਸਸ ਦੇ ਲੂਪ ਹੋਲ ਮੈਂ ਦਿਖਾਣੇ ਹੁੰਦੇ ਆ, ਪਰ ਇਹ ਉਸ 'ਤੇ ਬਚ ਜਾਂਦੇ ਰਹੇ। ਮੀਡੀਆ ਨੇ ਜਾ ਕੇ ਦੌਰਾ ਕੀਤਾ ਜਨਰਲ ਵਾਰਡ ਦਾ, ਉਹਦੇ ਵਿੱਚ ਮੀਡੀਆ ਨੇ ਦਿਖਾਇਆ ਕਿ ਏਸੀ ਜਿਹੜਾ ਵਾ ਇੰਨੀ ਭਰ ਗਰਮੀ ਦੇ ਵਿੱਚ 16 ਦਾ ਟੈਂਪਰੇਚਰ ਜਨਰਲ ਵਾਰਡ 'ਚ, ਜਿੱਥੇ ਮਰੀਜ਼ ਲੰਮੇ ਪਏ ਆ, ਪੱਖੇ ਵੀ ਨਹੀਂ ਚੱਲਦੇ ਪਏ, ਤੇ ਲੋਕਾਂ ਦੀ ਅੱਖਾਂ ਦੇ ਵਿੱਚ ਧੂੜ ਪਾਉਣ ਦੇ ਲਈ 16 ਨੰਬਰ ਤੇ ਟੈਂਪਰੇਚਰ ਕੀਤਾ ਏਸੀ ਦਾ, ਤੇ ਉਹ ਹਵਾ ਜਿਹੜੀ ਮਾਰ ਰਿਹਾ ਜਿਹੜੀ ਬਿਲਕੁਲ ਪੱਖੇ ਦੀ, ਇਹਨਾਂ ਕੋਲੋਂ ਤੇ ਸਰਵਿਸ ਨਹੀਂ ਕਰਵਾ ਹੋ ਪਾ ਰਹੀ ਸਿਵਲ ਹਸਪੀਟਲ ਕਪੂਰਥਲੇ 'ਚ, ਉਹਨਾਂ ਦੇ ਵਿੱਚ ਗੈਸ ਨਹੀਂ ਭਰਾਈ ਜਾ ਰਹੀ, ਕਿਉਂਕਿ ਇਹ ਨੋਰਮਲ ਜਿਹੀ ਚੀਜ਼ ਆ, ਪਤਾ ਹੁੰਦਾ ਕਿ ਏਸੀ ਦੇ ਵਿੱਚ ਸਮੱਸਿਆ ਕੀ ਆ। ਦੂਜੇ ਪਾਸੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਕਿ ਮੈਡੀਕਲ ਹੱਬ।
ਸਿਵਲ ਹਸਪੀਟਲ ਕਪੂਰਥਲੇ ਦੇ ਰੂਪ ਦੇ ਵਿੱਚ ਜਾਂ ਮੈਡੀਕਲ ਕਾਲਜ ਦੇ ਰੂਪ ਦੇ ਵਿੱਚ ਕਪੂਰਥਲੇ 'ਚ ਲਿਆਂਦਾ ਜਾਊਗਾ। ਇਹ ਇਸ ਕਰਕੇ ਚਿੱਟਾ ਹਾਥੀ ਜਿਹੜਾ ਵਾ ਸਿਵਲ ਹਸਪੀਟਲ ਬੰਨ੍ਹ ਕੇ ਇਹਨਾਂ ਨੇ ਖਿਲਾ ਦਿੱਤਾ ਵਾ ਤੇ ਸਹੂਲਤਾਂ ਦੇ ਨਾਮ ਤੇ ਲੋਕਾਂ ਨੂੰ ਜ਼ੀਰੋ ਤੋਂ ਜ਼ੀਰੋ ਜਿਹੜੀ ਸਹੂਲਤ ਮਿਲ ਰਹੀ ਆ। ਸੋ ਕਈ ਡਾਕਟਰ ਇੱਦਾਂ ਦੇ ਆ ਜਿਹੜੇ ਆਪਣੀ ਜਿਹੜੀ ਆ ਨੌਕਰੀ ਆ ਉਹਦੇ ਨਾਲ ਸਿੰਸੀਅਰ ਨਹੀਂ ਆ, ਕਿਉਂਕਿ ਡਾਕਟਰਾਂ ਨੂੰ ਰੱਬ ਤੋਂ ਬਾਅਦ ਰੱਬ ਦਾ ਜਿਹੜਾ ਵਾ ਦਰਜਾ ਦਿੱਤਾ ਜਾਂਦਾ। ਪਰ ਅੱਜ ਹਾਲਾਤ ਇੱਦਾਂ ਦੇ ਹੋਏ, ਕੁਝ ਡਾਕਟਰਾਂ ਨੇ ਇਸ ਚੀਜ਼ ਨੂੰ ਛਿੱਕੇ ਤੇ ਟੰਗ ਕੇ ਮਰੀਜ਼ਾਂ ਨੂੰ ਪਸ਼ੂਆਂ ਨਾਲੋਂ ਵੀ ਗਲਤ ਵਤੀਰਾ ਅਪਣਾ ਰਹੇ ਆ। ਸੋ ਡੰਗਰਾਂ ਨਾਲੋਂ ਵੀ ਮਾੜਾ ਵਿਵਹਾਰ ਮਰੀਜ਼ਾਂ ਨਾਲ ਆਮ ਜਿਹੜੇ ਹੋ ਰਿਹਾ ਸਿਵਲ ਹਸਪੀਟਲ ਦੇ ਵਿੱਚ।
ਤੁਹਾਨੂੰ ਲੱਗਦਾ ਕੋਈ ਸਿਵਲ ਹਸਪੀਟਲ ਦੇ ਵਿੱਚ ਕੋਈ ਬਦਲਾਵ ਦੀ ਲੋੜ ਹੈਗੀ ਹੈ?
ਬਦਲਾਅ ਉੱਪਰ ਤੋਂ ਲੈ ਕੇ ਥੱਲੇ ਤੱਕ ਹੋਣਾ ਚਾਹੀਦਾ, ਭਾਵੇਂ ਉਹ ਐਸਐਮਓ ਹੋਵੇ, ਕਿਉਂਕਿ ਐਸਐਮਓ ਸਾਹਿਬ ਤੇ ਆਪਣੇ ਏਸੀ ਵਾਲੇ ਕਮਰੇ 'ਚੋਂ ਇੰਨੀ ਗਰਮੀ 'ਚੋਂ ਬਾਹਰ ਹੀ ਨਿਕਲਦੇ। ਉਹ ਵਿਚਾਰਾ ਸਿਵਲ ਸਰਜਨ ਆ ਡਾਕਟਰ ਪ੍ਰਾਸ਼ਰ, ਉਹ ਗੇੜਾ ਗੂੜਾ ਮਾਰਦੇ ਆ। ਉਹ ਵੀ ਮੇਰੇ ਵੱਲੋਂ ਬਾਰ-ਬਾਰ ਮੰਗ ਪੱਤਰ ਦੇਣ ਤੋਂ ਬਾਅਦ, ਮੀਡੀਆ ਦੇ ਤੁਹਾਡੇ ਸਾਥ ਦੇ ਨਾਲ ਆਵਾਜ਼ ਚੱਕਣ ਤੋਂ ਬਾਅਦ ਡਾਕਟਰ ਪ੍ਰਾਸ਼ਰ ਨੇ ਆਪਣੀ ਜ਼ਿੰਮੇਵਾਰੀ ਸਮਝਣੀ ਸ਼ੁਰੂ ਕੀਤੀ। ਪਰ ਜਿਹੜੇ ਐਸਐਮਓ ਇੰਦੂ ਬਾਲਾ ਮੈਡਮ ਜੋ ਜਲੰਧਰ ਤੋਂ ਆਏ ਆ, ਬਾਹਰੀ ਹਲਕੇ ਦੇ ਵਿੱਚੋਂ, ਬਾਹਰੀ ਜ਼ਿਲ੍ਹੇ ਦੇ ਵਿੱਚੋਂ, ਉਹ ਤੇ ਵਿਚਾਰੇ ਮੈਨੂੰ ਲੱਗਦਾ ਏਸੀ 'ਚ ਹੀ ਬੈਠੇ ਰਹਿੰਦੇ, ਆਪਣੇ ਏਸੀ ਫੁੱਲ ਬਾਏ ਫੁੱਲ ਏਸੀ ਦੀ ਕੂਲਿੰਗ ਦਿੰਦੇ ਆ। ਤੇ ਜਿਹੜੇ ਮਰੀਜ਼ ਜਿਨ੍ਹਾਂ ਨੂੰ ਸਰਕਾਰਾਂ ਤੋਂ ਸਹੂਲਤਾਂ ਚਾਹੀਦੀਆਂ ਹੁੰਦੀਆਂ, ਸਰਕਾਰੀ ਹਸਪੀਟਲ ਤੋਂ ਸਹੂਲਤਾਂ ਚਾਹੀਦੀਆਂ, ਉਹ ਵਿਚਾਰੇ ਤਪ ਰਹੇ ਆ ਗਰਮੀ 'ਚ, ਇਲਾਜ ਦੇ ਦੌਰਾਨ ਬੁਰੇ ਹਾਲਾਤ ਉਹਨਾਂ ਦੇ ਹੋ ਰਹੇ ਆ।
ਕਹਿਣ ਦਾ ਮਤਲਬ ਕਿਤੇ ਨਾ ਕਿਤੇ ਕਾਗਜ਼ਾਂ 'ਚ ਹੀ ਮੈਡੀਕਲ ਕਹਿ ਲਓ ਕਿ ਜਿਹੜੀ ਕਿ ਫੈਸਿਲਿਟੀ ਆ ਓਕੇ ਹੈ, ਤਾਂ ਪਰ ਜ਼ਮੀਨੀ ਪੱਧਰ 'ਤੇ ਰਿਪੋਰਟ ਜ਼ੀਰੋ।
ਦੇਖੋ ਜੀ, 0/0 ਇਹਨਾਂ ਨੂੰ ਨੰਬਰ ਦਿੱਤਾ, ਕਿਉਂਕਿ 100, 10, 20 ਦੇ ਇਹ ਹੱਕਦਾਰ ਨੇ, ਇਹਨਾਂ ਨੂੰ ਉਹਨਾਂ ਦੇ ਨੰਬਰ ਦੇਣ। ਤੇ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਨੂੰ ਬੇਨਤੀ ਆ, ਬੜੀ ਗਰਮੀ ਪੈਂਦੀ, ਕਿਤੇ ਤੁਸੀਂ ਵੀ ਗੇੜਾ ਗੂੜਾ ਮਾਰੋ ਜਾ ਕੇ ਸਰਕਾਰ ਦੇ ਵਿੱਚੋਂ। ਇਕੱਲੇ ਸਾਬਕਾ ਜਿਹੜੇ ਕੁਝ ਚੇਅਰਮੈਨ ਜਾਂ ਸਾਬਕਾ ਲੀਡਰ ਵਾ, ਉਹ ਸਿਰਫ ਫੋਟੋਆਂ ਖਿਚਾਉਣ ਤੱਕ ਸੀਮਿਤ ਆ ਜਾਂ ਅਫਸਰਾਂ ਨੂੰ ਮਿਲਣ ਤੱਕ ਸੀਮਿਤ ਆ ਜਾਂ ਸਰਕਾਰ ਦੇ ਨੁਮਾਇੰਦਿਆਂ ਦੇ ਮੂੰਹ ਮਿੱਠੇ ਕਰਾਉਣ ਤੱਕ ਸੀਮਿਤ ਆ। ਇਸ ਕਰਕੇ ਮੌਜੂਦਾ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਇਹ ਜਾ ਕੇ ਸਿਵਲ ਹਸਪੀਟਲ ਦੇਖਣ। ਤੇ ਜਿਹੜੇ ਵਿਧਾਇਕ ਸਾਹਿਬ ਆ ਇੱਥੇ ਦੇ, ਉਹ ਤੇ ਮੈਨੂੰ ਲੱਗਦਾ ਕਦੀ ਇਲੈਕਸ਼ਨਾਂ ਤੋਂ ਪਹਿਲੋਂ ਕਦੀ ਸਿਵਲ ਹਸਪੀਟਲ ਦਾ ਜਾ ਕੇ ਦੇਖਦੇ ਨਹੀਂ ਕਿ ਉਹਨਾਂ ਦੇ ਹਲਕੇ ਦੇ ਵਿੱਚ ਕੋਈ ਸਹੂਲਤਾਂ ਮਿਲ ਰਹੀਆਂ। ਉਹ ਫਿਰ ਇਲੈਕਸ਼ਨ ਤੋਂ 2 ਕੁ ਮਹੀਨੇ ਪਹਿਲੋਂ ਆਉਂਦੇ ਆ, ਆਪਣੀ ਜਿਹੜੀ ਛੜੀ ਉਹ ਘੁਮਾਉਂਦੇ, ਆਪਾਂ ਨੂੰ ਪਤਾ ਕਿੱਦਾਂ ਉਹ ਘੁਮਾ ਕੇ ਜਿੱਤ ਕੇ ਉਹ ਜਾਂਦੇ। ਉਹਨਾਂ ਨੂੰ ਮੈਡੀਕਲ ਦੀਆਂ ਸਹੂਲਤਾਂ ਨਾਲ, ਸਿਵਲ ਹਸਪੀਟਲ ਨਾਲ ਕੋਈ ਮਤਲਬ ਨਹੀਂ ਆ।
ਹਾਂਜੀ ਸਰ, ਜਿਹੜੀ ਕਿ ਆਮ ਪਾਰਟੀ ਸਰਕਾਰ ਵੱਲੋਂ ਦਾਅਵੇ ਤਾਂ ਬਹੁਤ ਕੀਤੇ ਜਾਂਦੇ ਆ ਕਿ ਸਿਵਲ ਹਸਪੀਟਲ ਦੇ ਵਿੱਚ ਮੁੱਢਲੀਆਂ ਫੈਸਿਲਿਟੀਆਂ ਦਿੱਤੀਆਂ ਜਾਊਗੀਆਂ, ਚਾਹੇ ਉਹ ਮੈਡੀਕਲ ਨੂੰ ਲੈ ਕੇ ਹੋਣ, ਚਾਹੇ ਹੋਰ ਕਹਿ ਲਓ ਕਿ ਮਰੀਜ਼ਾਂ ਦੀ ਹੋਣ। ਪਰ ਜੇ ਸਿਵਲ ਹਸਪੀਟਲ ਕਪੂਰਥਲਾ ਦੇ ਹਾਲਾਤਾਂ ਦੇ ਉੱਤੇ ਗੱਲ ਕਰੀਏ, ਉੱਥੇ ਫੈਸਿਲਿਟੀ ਦੇ ਨਾਮ ਤੇ ਜ਼ੀਰੋ ਜਿਹੜੀ ਕਿ ਗਰਾਊਂਡ ਰਿਪੋਰਟ ਆਉਂਦੀ ਹੈ ਨਜ਼ਰ। ਇਸ ਸੰਬੰਧੀ ਪਾਰਟੀ ਵੱਲੋਂ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਸ਼ਾਸਨ ਜਾਂ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲਾਂ ਲਿਆਂਦੀਆਂ ਜਾਊਗੀਆਂ?
ਦੇਖੋ, ਜਿਹੜੀ ਤੁਸੀਂ ਕਹਿ ਰਹੇ ਜ਼ੀਰੋ ਰਿਪੋਰਟ, ਤੁਸੀਂ ਲੋਕਾਂ ਨੂੰ ਪੁੱਛੋ। ਕਈ ਵਾਰੀ ਹੁੰਦਾ ਹੈ ਕਿ ਸਿਸਟਮ ਤੇ ਪ੍ਰੈਸ਼ਰ ਬਹੁਤ ਹੈ। ਲੋਕ ਸਿਵਲ ਹਸਪਤਾਲ ਕਿੱਥੇ ਕੋਈ ਵੜਦਾ ਨਹੀਂ ਸੀ, ਹੁਣ ਸੈਂਕੜਿਆਂ ਦੀ ਤਾਦਾਦ 'ਚ ਲੋਕ ਆ ਰਹੇ ਆ, ਹਰ ਇੱਕ ਤਰ੍ਹਾਂ ਦਾ ਇਲਾਜ ਜਿਹੜਾ ਮੁਫਤ ਹੋ ਰਿਹਾ।
ਹਰ ਇੱਕ ਫੈਸਿਲਿਟੀ ਹੈ। ਉਹਦੇ ਨਾਲ ਜਿਹੜੀ ਸਿਸਟਮ 'ਤੇ, ਕਿਉਂਕਿ ਡਾਕਟਰ ਓਨੇ ਨੇ, ਡਾਕਟਰ ਪਹਿਲੀਆਂ ਸਰਕਾਰਾਂ ਨੇ ਭਰਤੀ ਨਹੀਂ ਕੀਤੇ, ਨਵੀਆਂ ਸਰਕਾਰਾਂ ਨੇ ਭਰਤੀ ਕੀਤੇ। ਉਹਨਾਂ ਦੀ ਡਿਪਿਊਟਮੈਂਟ ਬਹੁਤ ਜਲਦੀ ਕਈਆਂ ਵਿੱਚ ਹੋ ਗਈ, ਕਈ ਹਸਪਤਾਲਾਂ ਦੇ ਵਿੱਚ ਹੋ ਰਹੀ, ਕਈਆਂ 'ਚ ਹੋਰ ਡਿਪਿਊਟ ਹੋ ਰਹੇ ਨੇ ਔਰ ਜਿਹੜਾ ਕੋਈ ਮਾੜੀ ਮੋਟੀ ਕਮੀ ਆ, ਉਹ ਵੀ ਦੂਰ ਹੋ ਰਹੀ। ਰਹੀ ਗੱਲ ਇਨਫਰਾਸਟਰਕਚਰ ਦੀ, ਇਨਫਰਾਸਟਰਕਚਰ ਵੀ ਪਿਛਲੇ ਲੰਮੇ ਸਮੇਂ ਤੋਂ ਕਿਸੇ ਤਰ੍ਹਾਂ ਦੀ ਕੋਈ ਡਿਵੈਲਪਮੈਂਟ ਨਹੀਂ, ਕਿਉਂਕਿ ਸਰਕਾਰਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦਾ, ਉਹਨਾਂ ਦਾ ਇੱਕੋ ਇੱਕ ਏਜੰਡਾ ਸੀ ਕਿ ਜਿਹੜਾ ਵੀ ਸਰਕਾਰੀ ਤੰਤਰ ਆ, ਪਬਲਿਕ ਸੈਕਟਰ ਆ, ਚਾਹੇ ਹੈਲਥ ਹੋਵੇ, ਚਾਹੇ ਐਜੂਕੇਸ਼ਨ ਹੋਵੇ, ਉਹਨੂੰ ਤਹਿਸ ਨਹਿਸ ਕਰਕੇ ਪ੍ਰਾਈਵੇਟ ਜਿਹੜੇ ਅਦਾਰਿਆਂ ਨੂੰ ਅੱਗੇ ਕਰਨਾ। ਉਹਦੇ ਕਰਕੇ ਹੀ ਜਿਹੜੀ ਸਰਕਾਰੀ ਅਦਾਰਿਆਂ 'ਚ ਇਨਵੈਸਟਮੈਂਟ ਵੀ ਨਹੀਂ ਕੀਤੀ ਗਈ। ਹੁਣ ਸਰਕਾਰ ਕਰ ਰਹੀ ਹੈ, ਬਹੁਤ ਜਲਦੀ ਸਾਰਾ ਕੁਝ ਜਿਹੜਾ ਬਹੁਤ ਬਹੁਤ ਤਰ੍ਹਾਂ ਬਹੁਤ ਇੰਪਰੂਵਮੈਂਟ ਹੋ ਗਈ ਹੈ। ਔਰ ਰਹਿੰਦੀ ਵੀ ਜਿਹੜੀ ਕੋਈ ਗੱਲ ਕੋਈ ਨਿੱਕੀ ਖਾਮੀ ਆ, ਕਿਉਂਕਿ ਗਰਮੀਆਂ ਦੇ ਦਿਨ ਆ, ਕਈ ਵਾਰੀ ਤੂਫਾਨ ਆ ਜਾਂਦੇ, ਕੋਈ ਬੱਤੀ ਖਰਾਬ ਹੋ ਜਾਂਦੀ, ਕਦੇ ਕੁਛ ਹੋ ਜਾਂਦਾ, ਉਹਦੇ ਨਾਲ ਕਿਤੇ ਕੋਈ ਏਸੀ ਨਹੀਂ ਚੱਲਦਾ ਜਾਂ ਕੋਈ ਹੋਰ ਗੱਲ ਹੋ ਜਾਂਦੀ, ਅਤੇ ਉਹ ਛੋਟੀ ਮੋਟੀਆਂ ਗੱਲਾਂ ਉਹਨਾਂ ਨੂੰ ਦੂਰ ਕੀਤਾ ਜਾ ਰਿਹਾ। ਜੇ ਕੋਈ ਇਹੋ ਜਿਹੀ ਧਿਆਨ ਹੈ ਤਾਂ ਮੈਂ ਮੈਡਮ ਇੰਦੂ ਬਾਲਾ ਜੀ ਨਾਲ ਗੱਲ ਕਰਕੇ, ਪ੍ਰੈਸ਼ਰ ਜਿਹੜੇ ਐਸਐਮਓ ਸਾਹਿਬ ਹੈ ਜਾਂ ਸੀਐਮਓ ਸਾਹਿਬ, ਉਹਨਾਂ ਨਾਲ ਗੱਲ ਕਰਕੇ ਜੇ ਕੋਈ ਕਮੀ ਪੇਸ਼ੀ ਆ ਤਾਂ ਉਹ ਦੂਰ ਕਰਾਈ ਜਾਵੇਗੀ।
ਜੇ ਆਪਾਂ ਗੱਲ ਕਰੀਏ, ਐਸਐਮਓ ਸਾਹਿਬ ਵੀ ਕਹਿੰਦੇ ਆ ਕਿ ਜੇ ਅਸੀਂ ਡਾਕਟਰਾਂ ਨੂੰ ਗੱਲ ਕਹੀਏ, ਡਾਕਟਰ ਆਪਣਾ ਰਿਜ਼ਾਈਨ ਪੱਤਰ ਦੇ ਕੇ ਨਾਲ ਇੱਕ ਲਾਈਨ ਲਿਖ ਦਿੰਦੇ ਕਿ ਐਸਐਮਓ ਸਾਹਿਬ ਸਾਨੂੰ ਪ੍ਰੈਸ਼ਰਾਈਜ਼ ਕਰਦੀ ਆ। ਇਹ ਧਮਕੀ ਦੇ ਕੇ ਆਪਣਾ ਰਿਜ਼ਾਈਨ ਦੇਣ ਦੀ ਵੀ ਗੱਲ ਕਰਦੇ, ਜਦੋਂ ਉਹਨਾਂ ਨੂੰ ਕੋਈ ਸਖਤੀ ਦੇ ਨਾਲ ਉਹਨਾਂ ਦੇ ਅਫਸਰ ਗੱਲ ਕਰਦੇ। ਤਾਂ ਜਿਹੜੇ ਇੱਧਰ ਡਾਕਟਰ ਵੀ ਆ ਸਿਵਲ ਹਸਪੀਟਲ ਦੇ ਵਿੱਚ, ਉਹ ਡਾਕਟਰਾਂ ਦੇ ਉੱਤੇ ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਜਾਊਗੀ?
ਮੇਰੇ ਧਿਆਨ 'ਚ ਤੁਸੀਂ ਗੱਲ ਲਿਆਂਦੀ। ਮੈਂ ਬਿਲਕੁਲ ਅੱਜ ਹੁਣ ਜਿਹੜਾ ਤਕਰੀਬਨ ਵੱਜ ਗਏ 5:15, ਕੱਲ੍ਹ ਨੂੰ ਮੈਂ ਸਵੇਰੇ ਹਸਪੀਟਲ ਜਾਊਂਗਾ। ਕੱਲ੍ਹ ਐਸਐਮਓ ਸਾਹਿਬ ਨਾਲ ਵੀ, ਸੀਐਮਓ ਸਾਹਿਬ ਨਾਲ ਵੀ ਇਹ ਗੱਲ ਕਰੂ, ਇਹੋ ਜਿਹੇ ਕੌਣ ਕਿਹੜੇ ਡਾਕਟਰ ਨੇ ਜਿਹੜੀ ਇਹੋ ਜਿਹੀਆਂ ਧਮਕੀਆਂ ਦਿੰਦੇ ਆ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਸਰਕਾਰੀ ਹਸਪਤਾਲ ਕੋਈ ਵੜਦਾ ਨਹੀਂ ਸੀ। ਹੁਣ ਲੋੜ ਆ, ਇਹ ਜਿਹੜੇ ਇੱਥੇ ਡਾਕਟਰ ਬੈਠੇ, ਉਹ ਆਪਣਾ ਘਰੇ ਵੀ ਕੰਮ ਕਰਦੇ ਸੀ, ਪ੍ਰਾਈਵੇਟ ਪ੍ਰੈਕਟਿਸ ਕਰਦੇ ਸੀ, ਉਹਨਾਂ ਨੂੰ ਇੱਥੇ ਕੰਮ ਕਰਨਾ ਪੈਂਦਾ। ਜੇ ਕੋਈ ਇਹੋ ਜਿਹਾ ਕੰਮ ਕਰਨ ਵਾਲਾ, ਮੈਂ ਉਹਨਾਂ ਨਾਲ ਗੱਲ ਕਰਕੇ ਮੈਂ ਮਿਨਿਸਟਰ ਸਾਹਿਬ ਦੇ ਧਿਆਨ 'ਚ ਲਿਆਵਾਂਗੇ। ਉਹੋ ਜਿਹੇ ਨੂੰ ਜਿਹੜਾ ਕਹਿੰਦਾ ਘਰ ਜਾਣ ਨੂੰ, ਤਾਂ ਉਹਨੂੰ ਪੱਕਾ ਘਰ ਬਿਠਾਇਆ ਜਾਊਗਾ।
ਮਤਲਬ ਕਿ ਘਰ ਤਾਂ ਜਾਣਾ ਚਾਹੁੰਦੇ ਆ ਕਈ ਡਾਕਟਰ, ਪਰ ਨਾਲ ਹੀ ਇੱਕ ਚੀਜ਼ ਇਹ ਵੀ ਲਿਖ ਦਿੰਦੇ ਕਿ ਸਾਨੂੰ ਮੈਂਟਲੀ ਹਰਾਸਮੈਂਟ ਕੀਤਾ ਐਸਐਮਓ ਵੱਲੋਂ ਜਾਂ ਸਿਵਲ ਸਰਜਨ ਵੱਲੋਂ।
ਨਹੀਂ ਨਹੀਂ, ਇਹ ਨਹੀਂ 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 ਇੱਦਾਂ ਇਹ ਜਿਹੜੀ ਇਹ ਜੇ ਅੱਜ ਇਹ ਤੇ ਜੇ ਕੋਈ ਇੱਕ ਤਰ੍ਹਾਂ ਦੀ ਇਹਨੂੰ ਟੂਲ ਦੇ ਤਾਈਂ ਵਰਤਿਆ ਜਾਵੇ ਕਿ ਨਹੀਂ ਜੀ ਅਸੀਂ ਡਰਾਉਣ ਧਮਕਾਉਣ ਲਈ, ਜੇ ਕੋਈ ਮੈਂਟਲੀ ਕਿਸੇ ਨੂੰ ਕੋਈ ਹਰਾਸ ਨਹੀਂ ਕਰ ਸਕਦੇ। ਜੇ ਐਸਐਮਓ ਔਰ ਸੀਐਮਓ ਸਾਹਿਬ ਜਿਹੜੇ ਨੇ, ਉਹ ਇਸ ਇੰਸਟੀਚਿਊਸ਼ਨ ਦੇ, ਖਾਸ ਕਰ ਕਪੂਰਥਲੇ ਦੇ ਵਿੱਚ ਜਿੰਨੇ ਹਸਪੀਟਲ ਨੇ, ਉਹਨਾਂ ਦੇ ਕਰਤਾ ਧਰਤਾ ਦੇ, ਉਹਨਾਂ ਦੇ ਹੈੱਡ ਨੇ, ਉਹ ਆਪਣੇ ਤੋਂ ਜਿੰਨਾ ਵੀ ਸਟਾਫ ਆ ਉਹਨਾਂ ਦੇ ਬੱਚਿਆਂ ਵਰਗਾ, ਉਹਨਾਂ ਨੂੰ ਕਿੱਦਾਂ ਹਰਾਸ ਕਰ ਸਕਦੇ? ਜੇ ਕੋਈ ਉਹਨਾਂ ਨੂੰ ਬਲੈਕਮੇਲ ਕਰਦਾ, ਮੈਂ ਫਿਰ ਦੁਬਾਰਾ ਇਹ ਗੱਲ ਕਹਿ ਰਿਹਾ, ਤੇ ਉਹਦਾ ਪਤਾ ਕੀਤਾ ਜਾਊ, ਇਹ ਗੱਲ ਮਿਨਿਸਟਰ ਸਾਹਿਬ ਦੇ ਧਿਆਨ 'ਚ ਲਿਆਂਦੀ ਜਾਊਗੀ, ਇਹੋ ਜਿਹੇ ਡਾਕਟਰ ਨੂੰ ਚੱਲਦਾ ਕੀਤਾ ਜਾਊਗਾ।